ਪਿਆਕੜੀਆਂ ਪੈਂਦੀਆਂ ਉਸਤਾਦ ਜੀ।
ਜਿਹੜੇ ਬੈਠ ਜਾ, ਬੈਠ ਜਾ, ਪਾਲਾ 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 ਆ ਫੜੇ ਜਲਾਲਪੁਰੀਏ ਪਾਲੇ ਦੇ।
ਨਾ ਹੋਣ ਇੱਧਰ ਗਰਾਊਂਡ 'ਚ ਨਾ ਹੋਣ।
ਜਲਾਲਪੁਰੀਏ ਪਾਲੇ ਦੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ ਹੋਣਗੇ। ਡਾਕਟਰ ਮੱਗਰ ਸਿਆਲ, ਲਾਲੀ ਕੈਨੇਡਾ, ਜਿੰਦਰ ਘੱਗਾ ਤੇ ਜਸਪਾਲ ਸਿੰਘ ਉਹਨਾਂ ਵੱਲੋਂ ਜਲਾਲਪੁਰੀਏ ਪਾਲੇ ਦੇ ਤਿੰਨ ਜੱਫੇ ਇਕਵੰਜਾ ਹਜ਼ਾਰ ਦੇ।
ਇਕਵੰਜਾ ਹਜ਼ਾਰ। ਓਏ ਦਰਸ਼ਕ ਵੀਰੋ, ਜਲਾਲਪੁਰੀਆ ਪਾਲਾ ਜਾਫ ਲੈਂਦੇ ਚ ਆ ਗਿਆ, ਇੱਕ ਵਾਰੀ ਤਾੜੀ।
ਵੱਡੀ ਸਾਰੀ ਵੱਡੀ।
ਸ਼ਾਹ ਜੀ ਦੀ ਆ sarhala ranuaa ਦੇ ਚਾਰ ਤਿਆਰੀ ਦੇ ਵਿੱਚ ਨੇ। ਹੁਣ how ਬੱਲੇ ਬੱਲੇ, how ਫਿਰ ਬੱਲੇ ਬੱਲੇ। ਆ ਇੱਕ ਪਾਸੇ ਦੇਖਦੇ ਵੀ ਤਿਆਰ ਬਰ ਤਿਆਰ ਛੋਟਾ ਟਾਰਜਨ ਹੈ, ਕਿਹਦੀ ਹਿੱਕ ਦੇ ਵਿੱਚ ਵੱਜੂ ਮੁੰਡਾ, ਕਮਾਲ ਕਰਦਾ ਹੈ ਇਧਰੇ ਪਾਸੇ ਪੁਆਇੰਟ। ਲੈ ਵੀ ਅਮਰੀਕ ਸਿਆਂ, ਜੀ ਆਇਆਂ ਨੂੰ, ਤੇਰਾ ਆਉਣਾ ਹੀ ਮੁਬਾਰਕ ਹੈ। ਆ ਸ਼ਾਹ ਜੀ ਦੀ ਪੁੱਠੀ ਬਾਜੀ ਦੇ ਉੱਪਰ ਇਕਵੰਜਾ ਸੌ ਦਿੱਤਾ ਜਾਊਗਾ। ਆ ਸ਼ਹਿਜ਼ਾਦਾ ਖੇਡ ਕਬੱਡੀ ਦਾ, ਇਹ ਦਲੇਰੀ ਨਾਲ ਖੇਡਦਾ, ਇਹ ਜੁਗਤੀ ਨਾਲ ਖੇਡਦਾ, ਇਹ ਚੁਸਤੀ ਨਾਲ ਖੇਡਦਾ, ਇਹ ਆਤਮ ਵਿਸ਼ਵਾਸ ਦੇ ਨਾਲ ਖੇਡਦਾ। ਆ ਪਈ ਹੋਈ ਸ਼ਾਹ ਜੀ ਦੀ ਰੇਡ ਦੇ ਉੱਪਰ sarhala ranuaa ਦਾ ਪਾਲਾ ਪਾਲਾ ਕਰਦਾ ਕੋਸ਼ਿਸ਼, ਦੁਨੀਆ ਦਾ ਮੰਨਿਆ ਪਰਵੰਨਿਆ ਖਿਡਾਰੀ। ਇੱਕ ਪਾਸੇ ਸ਼ਾਹ ਜੀ, ਦੂਸਰੇ ਪਾਸੇ ਪਾਲਾ। ਹੇ ਵਾਹ, ਕੀ ਬਾਤ ਹੈ, ਨਹੀਂ ਰੀਸ, ਬਹੁਤ ਵਧੀਆ। ਅਮਰੀਕ ਨੇ ਕਰਦੇ ਯੋਗ। ਲਓ ਕਬੱਡੀ ਪਾਉਣ ਦੇ ਵਾਸਤੇ ਬਾਲਮ ਧੂੜਕੋਟੀਆ।
ਆਓ ਬਾਲਮ ਕਹਿੰਦੇ ਧੂੜਕੋਟੀਏ ਕਬੱਡੀ ਪਾ ਰਿਹਾ ਹੈ। ਇਹ ਕਿਵੇਂ ਜ਼ਿਲ੍ਹੇ ਮੋਗੇ ਤੋਂ ਚੱਲ ਕੇ ਆਇਆ ਹੈ ਕਿ ਮੋਗੇ ਦੇ ਬਾਈਪਾਸ ਬਿੱਲੋ ਆਏ ਦਾ ਸਮਝ ਪਤੰਬਰ ਦੇ ਆਉਣਾ ਸੀ ਕੋਟ ਕਪੂਰੇ ਨੂੰ ਤੇ ਪੈ ਗਏ ਰਾਜ ਲੰਬਰ ਦੇ। ਉਹ ਮੇਲਾ ਬਣ ਗਿਆ, ਮੇਲਾ ਬਣ ਗਿਆ, ਉਹ ਮੇਲਾ ਬਣ ਗਿਆ ਮੇਰੇ ਮਿੱਤਰੋ। ਉਹ ਚੋਟੀ ਦੇ ਮੁਕਾਬਲੇ ਖੇਡੇ ਜਾ ਰਹੇ ਆ ਅੱਜ। ਕਹਿੰਦੇ ਹਨੀ ਪੰਡਤ ਹੋਣਿਆਂ ਨੇ ਇਹਦੇ ਵੀ ਕੱਪੜੇ ਲਵਾ ਪਿਆ, ਲੋਕੀ ਗੱਲਾਂ ਕਰਦੇ ਸਨ। ਆਓ ਜਲਾਲਪੁਰੀਆ ਟਰਾਈ ਕਰਦਾ ਪਰ ਬਾਲਮ ਤੇ ਬਾਲਮ ਹੈ।
ਮਹੀਪਾਲ ਜੀ, ਪ੍ਰਧਾਨ ਜੀ, ਸਾਰੇ ਜਿੰਨੇ ਵੀ ਸਤਿਕਾਰਯੋਗ ਵੀਰ, ਸਾਰਿਆਂ ਦਾ ਵੱਡਾ ਰੋਲ। ਸਨੀ ਜੀ ਕੈਨੇਡਾ ਤੇ ਨਾਲ ਰਾਹੁਲ ਜੀ ਤੇ ਨਾਲ ਹਨੀ ਕੈਨੇਡਾ ਜੀ ਤੇ ਨਾਲ ਸਾਡੇ ਚੁੰਨੂ ਜੀ ਉਹਨਾਂ ਦਾ ਤੇ ਵਿਸ਼ਾਲ ਜੀ ਫੌਜੀ ਜੀ ਉਹਨਾਂ ਦਾ, ਸਾਰਿਆਂ ਦਾ ਧੰਨਵਾਦ। ਲਓ ਇਧਰ ਪਾਸੇ ਖੇਡ ਕਬੱਡੀ ਆਸ਼ ਪੈਂਦੀ ਹੈ ਰੇਡ, ਦੇਖਦੇ ਵੀ ਕਰਦਾ ਮੁੰਡਾ ਕਮਾਲਾਂ, ਫਿਰ ਸ਼ਾਹ ਜੀ ਤੇ ਪਾਲਾ ਚੜ੍ਹਦੀ ਜੀ ਬਰੇਸ ਵਾਲਾ ਮੁੰਡਾ ਹੈ। ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਲਈ। ਅਗਲੀ ਰੇਡ
ਉਹ ਕਰਾਉਣੀ ਕਦੋਂ ਹੈ? ਚੋਟੀ ਦੇ ਮੁਕਾਬਲੇ ਚੱਲਦੇ ਆਏ। ਹਨੀ ਉੱਤੋਂ ਉੱਤੇ ਕੁਝ ਨਹੀਂ, ਮੈਨੂੰ ਲੱਗਦਾ ਨੀਂਦ ਅੱਜ ਹੀ ਆਉਣੀ ਹੈ, ਨੀਂਦ ਅੱਜ ਹੀ ਆਉਣੀ ਹੈ। ਜੇ ਸੁਪਨੇ ਪੂਰੇ ਕਰਨੇ ਹੋਣ ਉਹ ਝੋਟਿਆਂ ਨੀਂਦਾਂ ਵੇਚਣੀਆਂ ਪੈਂਦੀਆਂ, ਉਹ ਨੀਂਦਾਂ ਪਿਆਗਣੀਆਂ ਪੈਂਦੀਆਂ ਉਸਤਾਦ ਜੀ।
ਜਿਹੜੇ ਬੈਠ ਜਾ, ਬੈਠ ਜਾ, ਪਾਲਾ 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 ਆ ਫੜੇ ਜਲਾਲਪੁਰੀਏ ਪਾਲੇ ਦੇ, ਵਿਰਲੇ ਹੀ ਨੇ ਮੁੜਦੇ। ਆ ਜੱਟ ਹਾਥੀ ਤੇ ਗੁੱਗੂ ਗਿੱਲ।
ਆਓ ਤਿੰਨੇ ਝੂਮ ਝੂਮ ਕੇ ਤੁਰਦੇ।